ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਮਿੱਤਰੋ? ਤੁਹਾਡਾ ਯਾਰ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਫਨੀ ਵੀਡੀਓ। ਤਾਂ ਮਿੱਤਰੋ, ਇਹ ਬਾਈ ਵੀ ਸਿਰਾ ਲਾਉਂਦਾ ਯਾਰ ਗੱਲਬਾਤ, ਤੇ ਰਾਵਣ ਦੇ ਵੀ ਬਾਈ ਨੇ ਕੋਈ ਕਮੈਂਟ ਕੀਤਾ ਯਾਰ, ਤੇ ਸੁਣ ਕੇ ਜਰੂਰ ਜਾਣਾ। ਵੀਡੀਓ ਨੂੰ ਦੇਖੋ ਐਂਡ ਤੱਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਚਲੋ ਸ਼ੁਰੂ ਕਰਦੇ ਹਾਂ ਵੀਡੀਓ।
ਜਿੱਥੋਂ ਵੀ ਜਿੰਨਾ ਵੀ ਸਾਡੇ ਬਾਰੇ ਤੂੰ ਸੁਣੇਗੀ, ਵਾਧੂ ਕਿਤੇ ਵੈਰ ਨਹੀਂ, ਜੇ ਪੈ ਜੇ ਕਿਤੇ ਖੈਰ ਨੀ।
ਭੈਣੇ, ਗਰੀਬ ਆ, ਅੰਨੇ ਨਹੀਂ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ। ਮੱਚਣ ਵਾਲੇ ਕਹਿਣਗੇ ਐਡੀਟਿੰਗ ਕਰੀ ਆ। ਐਨਕ ਦੋ ਨੰਬਰ ਲੱਗੀ ਆ, ਪਰ ਦਿਸਦਾ ਪੂਰਾ ਏ ਮੈਨੂੰ।
ਗੂਗਲ ਕਿੰਨਾ ਕੁ ਪਸੰਦ ਆ?
ਯਾਰ, ਬਹੁਤ ਘੈਂਟ ਪਰਸਨ ਆ।
ਡਾਇਲੋਗ ਬੋਲ ਕੇ ਸੁਣਾ ਦੋ ਉਹਨਾਂ ਦਾ। ਤੁਸੀਂ ਬੋਲੋ, ਸਾਡੇ ਨਾਲ ਪੰਗਾ ਲੈਣ ਲਈ ਦੁਬਾਰਾ ਜਨਮ ਲੈਣਾ ਪੈਣਾ ਭੈਣ ਦਿਆ ਵੀਰਿਆ, ਠੀਕ ਹੈ?
चलो भाई, देखो अब मैं क्या करता हूँ।
ਤੈਨੂੰ ਸਾਡੇ ਨਾਲ ਪੰਗਾ ਲੈਣ ਤੋਂ ਤੈਨੂੰ ਸਾਡੇ ਨਾਲ ਪੰਗਾ ਲੈਣ ਤੋਂ ਪਹਿਲਾਂ
ਬਸ ਅੜ ਗਿਆ ਨਾ ਮਰਦਾਂ ਵਾਲੇ ਡਾਇਲੋਗ ਤੇ। ਜਨਾਨਾ ਏ ਤੂੰ, ਜਨਾਨਾ। ਇਹ ਟੈਂਪੂ ਨੂੰ ਡਾਇਲੋਗ ਦਿਓ, ਮੇਰੇ ਭਿੱਜ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਬੁੰਡ ਦੇ ਕੇ ਆਇਆ, ਪੱਗ ਕਿੱਧਰ ਨੂੰ ਜਾਂਦੀ ਪਈ ਆ?
ਹੁਣ ਕੌਣ ਹੱਸਿਆ? ਹੁਣ ਕੌਣ ਹੱਸਿਆ ਵੀ?
ਯਾਰ, ਮੈਂ ਨਹੀਂ ਕਰਨਾ।
ਯਾਰ, ਨਹੀਂ ਕਰਦੇ ਖੜਾ ਏ।
ਭੈਣ ਦਿਆ ਵੀਰਾ, ਇਹ ਜਨਮ ਵਿੱਚ ਦੀ ਬਾਹਰ ਚਲੋ।
ਟੈਂਪੂ ਵਾਲੀ ਰੈਲੀ 'ਚ ਇਹ ਵੀ ਸ਼ਾਮਲ ਹੋਊਗਾ, ਦੇਖਿਓ। ਨਖਰਾ ਦੇਖੋ ਮੁਟਿਆਰ ਦਾ। ਇਹ ਹੈ ਹੀ ਬੋਂਡੂ, ਡਾਇਲੋਗ ਕੀ ਬੋਲਣਾ ਇਹਨੇ?
ਨਹੀਂ ਨਹੀਂ ਸਰ।
ਤੈਨੂੰ ਸਾਡੇ ਨਾਲ ਪੰਗਾ ਲੈਣ ਤੋਂ ਪਹਿਲਾਂ ਦੁਬਾਰਾ ਜਨਮ ਲੈਣਾ ਪੈਣਾ ਆ।
ਪੰਗਾ ਲੈਣ ਤੋਂ ਪਹਿਲਾਂ ਬੁੰਡ ਮਾਰੋ ਇਹਦੀ। ਕੋਸ਼ਿਸ਼ ਪੂਰੀ ਕਰੀ, ਮਰਦ ਨਹੀਂ ਆਇਆ ਬਾਹਰ।